ਇੱਕ BC high school ਦੇ ਅਧਿਆਪਕ ਨੂੰ ਘਰ ਦੇ ਗ੍ਰੈਜੂਏਸ਼ਨ Party ਦੌਰਾਨ ਕਮਜ਼ੋਰ ਵਿਦਿਆਰਥੀ ਨੂੰ ਕਿਸ ਕਰਨਾ ਮਹਿੰਗਾ ਪੈ ਗਿਆ। BC ਦੇ ਨਾਲ ਸਹਿਮਤੀ ਸੰਕਲਪ ਜਿਹੜੇ ਸਮਝੌਤੇ ਦੇ ਵਿੱਚ ਅਧਿਆਪਕ ਰੈਗੂਲੇਸ਼ਨ ਲਈ ਕਮਿਸ਼ਨਰ ਨੇ ਮੰਗਲਵਾਰ ਨੂੰ ਆਨਲਾਈਨ ਪੋਸਟ ਕੀਤਾ। ਅਧਿਆਪਕ ਨੇ ਪੇਸ਼ੇਵਰ ਦੁਰਵਿਵਹਾਰ ਨੂੰ ਸਵੀਕਾਰ ਕੀਤਾ ਤੇ ਮੁਅੱਤਲੀ ਨੂੰ ਵੀ ਸਵੀਕਾਰ ਕੀਤਾ। ਅਧਿਆਪਕ 15 ਸਾਲਾਂ ਲਈ ਕਿੰਡਰਗਾਰਟਨ ਤੋਂ ਗ੍ਰੇਡ 12 ਸਿਸਟਮ ਵਿੱਚ ਟੀਚਿੰਗ ਲਾਇਸੈਂਸ ਲਈ ਅਪਲਾਈ ਕਰਨ ਦੇ ਯੋਗ ਨਹੀਂ ਹੈ। 2022 ਸਕੂਲੀ ਸਾਲ ਦੇ ਅੰਤ ਵਿੱਚ ਅਧਿਆਪਕ ਰਾਤ ਦੇ ਖਾਣੇ ਤੋਂ ਬਾਅਦ ਘਰ ਆਇਆ। ਇੱਕ ਗ੍ਰੈਜੂਏਸ਼ਨ Party ਸੀਗੀ ਜਿਹੜੀ ਕਿ ਬੱਚਿਆਂ ਦੇ ਲਈ ਕੀਤੀ ਗਈ ਸੀ। ਉਸ ਦੇ ਵਿੱਚ 19 ਸਾਲ ਤੋਂ ਉੱਪਰ ਦੇ ਵੀ ਕੁਝ ਬੱਚੇ ਸਨ। ਕੁਝ ਤਾਂ ਹਾਜ਼ਰ ਯੂਨੀਵਰਸਿਟੀ ਦੇ ਵਿਦਿਆਰਥੀ ਸਨ ਜੋ ਕਾਨੂੰਨੀ ਤੌਰ ਤੇ ਸ਼ਰਾਬ ਪੀਣ ਦੀ ਉਮਰ ਦੇ ਵਿੱਚ ਸਨ, ਜਦੋਂ ਕਿ ਕੁਝ ਵਿਦਿਆਰਥੀ ਅਜਿਹੇ ਸੀ ਜਿਹੜੇ ਸ਼ਰਾਬ ਨਹੀਂ ਪੀ ਸਕਦੇ ਸੀ Party ਦੇ ਵਿੱਚ। ਬਿਆਨ ਦੇ ਵਿੱਚ ਇਹ ਕਿਹਾ ਗਿਆ ਕਿ ਅਧਿਆਪਕ ਨੂੰ ਪਤਾ ਸੀ ਕਿ Party ਵਿੱਚ ਸ਼ਰਾਬ ਮੌਜੂਦ ਸੀ। ਅਧਿਆਪਕ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੇ ਵਿਦਿਆਰਥੀ ਹੈ ਕੁਝ, ਉਹ ਸ਼ਰਾਬ ਪੀ ਰਹੇ ਸੀ। ਇੱਕ ਸਮੇਂ ਤੇ ਅਧਿਆਪਕ ਨੇ ਵਿਦਿਆਰਥੀ ਦੇ ਕੋਲ ਉਹ ਪਹੁੰਚੇ ਤੇ ਉਹਨਾਂ ਨੇ ਉਸ ਵਿਦਿਆਰਥੀ ਦੇ ਲਿਪ ਕਿਸ ਜਿਹੜੀ ਹੈ ਉਹ ਕੀਤੀ, ਯਾਨੀ ਕਿ ਉਸ ਦਾ ਮੂੰਹ ਚੁੰਮ ਲਿਆ ਤੇ ਉਹ ਜਿਹੜੀ ਫੋਟੋ ਖਿੱਚੀ ਗਈ ਤੇ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਫੈਲ ਗਈ। ਅਧਿਆਪਕ ਨੇ ਅਸਤੀਫਾ ਦੇ ਦਿੱਤਾ ਤੇ ਕਮਿਸ਼ਨਰ ਨੇ ਸ਼ੁਰੂ ਦੇ ਵਿੱਚ ਸਤੰਬਰ 2022 ਵਿੱਚ ਅਧਿਆਪਕ ਦੇ ਸਰਟੀਫਿਕੇਟ ਨੂੰ ਮੁਅੱਤਲ ਕਰ ਦਿੱਤਾ। ਕਮਿਸ਼ਨਰ ਨੇ 15 ਸਾਲਾਂ ਦੀ ਪਾਬੰਦੀ ਨੂੰ ਢੁਕਵਾਂ ਜੁਰਮਾਨਾ ਮੰਨਿਆ, ਕਿਉਂਕਿ ਅਧਿਆਪਕ ਨੇ ਵਿਦਿਆਰਥੀ ਦੀ ਭਾਵਨਾਤਮਕ ਸੁਰੱਖਿਆ ਨੂੰ ਖਤਰੇ ਵਿੱਚ ਪਾਇਆ। ਵਿਦਿਆਰਥੀ ਦੀ ਸੁਰੱਖਿਆ ਲਈ ਜਿਸ ਨੂੰ ਅਧਿਆਪਕ ਦੁਆਰਾ ਨੁਕਸਾਨ, ਦੁਰਵਿਵਹਾਰ ਜਾਂ ਫਿਰ ਸ਼ੋਸ਼ਣ ਕੀਤਾ ਗਿਆ ਸੀ, ਹਸਤਾਖਰ ਕੀਤੇ ਗਏ ਇਕਰਾਰਨਾਮੇ ਤੋਂ ਅਧਿਆਪਕ ਦਾ ਨਾਮ, ਲਿੰਗ ਤੇ ਸਕੂਲ ਜ਼ਿਲ੍ਹੇ ਨੂੰ ਇਹ ਸੋਧਿਆ ਗਿਆ ਹੈ। ਦੋ BC federation of students ਦੇ ਨੁਮਾਇੰਦਿਆਂ ਮੁਤਾਬਕ ਜ਼ਹਿਰੀਲੇ ਡਰੱਗ ਸੰਕਟ ਕਾਰਨ ਵਿਦਿਆਰਥੀਆਂ ਲਈ ਸੰਕਟ ਪੈਦਾ ਹੋ ਰਿਹਾ ਹੈ, ਜਿਸ ਕਰਕੇ ਵਿਦਿਆਰਥੀਆਂ ਲਈ ਬਿਹਤਰ ਸਹਾਇਤਾ ਦੀ ਲੋੜ ਹੈ। ਲਾਈਫ ਸੇਵਿੰਗ ਦਵਾਈ ਨਾਲੋਕਸੋਨ ਤੱਕ ਆਸਾਨੀ ਨਾਲ ਪਹੁੰਚ ਦੀ ਮੰਗ ਕੀਤੀ ਜਾ ਰਹੀ ਹੈ। 2019 ਤੋਂ ਆਟਵਾ ਦੇ ਵਿੱਚ ਕਾਰਲਟਨ ਯੂਨੀਵਰਸਿਟੀ ਨੇ ਬਕਸਿਆਂ ਦੇ ਵਿੱਚ ਮੁਫਤ ਨੱਕ ਦੇ ਨਾਲ ਲੈਣ ਵਾਲਾ ਨਲੋਕਸੋਨ ਵੰਡਿਆ, ਤਾਂ ਜੋ ਕਿ ਚਿੰਤਾਜਨਕ ਹੈ, ਕਿਉਂਕਿ ਜਦੋਂ ਕੋਈ ਸਪਰੇਅ ਬੋਤਲ ਲੈਂਦਾ ਹੈ ਤਾਂ ਖੇਤਰ ਦੇ ਵਿੱਚ ਹੋਰ ਲੋਕਾਂ ਨੂੰ ਸੰਭਾਵਿਤ ਓਵਰਡੋਜ਼ ਲਈ ਸੁਚੇਤ ਕੀਤਾ ਜਾਂਦਾ ਹੈ। ਕੈਂਪਸ ਵਿੱਚ 19 ਬਕਸੇ ਫੈਲੇ ਹੋਏ ਨੇ, ਜਿਨ੍ਹਾਂ ਦੀ ਗਿਣਤੀ 28 ਤੱਕ ਵਧਾਉਣ ਦੀ ਯੋਜਨਾ ਹੈ। BC federation of students ਜ਼ਹਿਰੀਲੇ ਡਰੱਗ ਸੰਕਟ ਨੂੰ ਨੈਵੀਗੇਟ ਕਰਨ ਵਾਲੇ ਵਿਦਿਆਰਥੀਆਂ ਲਈ ਬਿਹਤਰ ਸਹਾਇਤਾ ਚਾਹੁੰਦਾ ਹੈ ਤੇ ਜੀਵਨ ਬਚਾਉਣ ਵਾਲੀ ਦਵਾਈ ਨਲੋਕਸੋਨ ਤੱਕ ਆਸਾਨ ਪਹੁੰਚ ਦੀ ਮੰਗ ਕਰ ਰਿਹਾ ਹੈ। ਇੱਕ ਈਮੇਲ ਦੇ ਵਿੱਚ ਫੈਡਰੇਸ਼ਨ, ਜੋ 1,70,000 ਤੋਂ ਵੱਧ ਵਿਦਿਆਰਥੀਆਂ ਦੀ ਨੁਮਾਇੰਦਗੀ ਕਰਦੀ ਹੈ, BC ਵਿਖੇ ਹਾਲੀਆ ਓਵਰਡੋਜ਼ ਤੇ ਨਸ਼ੀਲੇ ਪਦਾਰਥਾਂ ਦੇ ਜ਼ਹਿਰ ਦੀਆਂ ਘਟਨਾਵਾਂ ਕਾਰਨ ਕਹਿੰਦੇ ਨੇ ਕਿ ਪੋਸਟ ਸੈਕੰਡਰੀ ਸੰਸਥਾਵਾਂ ਲਈ ਇਹ ਯਕੀਨੀ ਬਣਾਉਣ ਦਾ ਲੰਮਾ ਸਮਾਂ ਹੈ ਕਿ ਹੋਰ ਐਮਰਜੈਂਸੀ ਵਸਤੂਆਂ ਵਾਂਗ ਨਲੋਕਸੋਨ ਆਸਾਨੀ ਨਾਲ ਪਹੁੰਚਯੋਗ ਹੈ। BC federation of students ਦੇ ਸਕੱਤਰ ਨੇ ਕਿਹਾ ਹੈ ਕਿ ਮੌਜੂਦਾ ਲੋੜਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੂਰਾ ਕਰਨ ਲਈ ਐਮਰਜੈਂਸੀ ਪ੍ਰਤੀਕਿਰਿਆ ਪ੍ਰਣਾਲੀਆਂ ਦੀ ਲਗਾਤਾਰ ਸਮੀਖਿਆ ਤੇ ਸੁਧਾਰ ਕੀਤਾ ਜਾਣਾ ਚਾਹੀਦਾ ਹੈ। ਵਿਦਿਆਰਥੀਆਂ ਦੀ ਸੁਰੱਖਿਆ ਦੇ ਲਈ ਨੁਕਸਾਨ ਘਟਾਉਣ ਵਾਲੀ ਸਪਲਾਈ, ਜਿਵੇਂ ਕਿ ਨੋਲੋਕਸੋਨ ਦੀ ਉਪਲਬਧਤਾ ਨੂੰ ਯਕੀਨੀ ਬਣਾਉਣਾ ਜ਼ਰੂਰੀ ਹੈ। ਫੈਡਰੇਸ਼ਨ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਨੋਲੋਕਸੋਨ ਦੀ ਉਪਲਬਧਤਾ ਵਿੱਚ ਵਿਆਪਕ ਤੌਰ ਤੇ ਵੱਖਰੀ ਹੁੰਦੀ ਹੈ। ਕੁਝ ਕੈਂਪਸਾਂ ਵਿੱਚ ਉਹ ਬਿਨਾਂ ਕਿਸੇ ਰੁਕਾਵਟਾਂ ਦੇ ਜਨਤਕ ਤੌਰ ਤੇ ਪਹੁੰਚਯੋਗ ਹੁੰਦੇ ਨੇ, ਜਦੋਂ ਕਿ ਦੂਜੇ ਸਿਹਤ ਸੰਭਾਲ ਕੇਂਦਰਾਂ ਤੱਕ ਪਹੁੰਚ ਨੂੰ ਸੀਮਿਤ ਕਰਦੇ ਨੇ, ਜਿਨ੍ਹਾਂ ਦੇ ਘੰਟੇ ਸੀਮਿਤ ਹੁੰਦੇ ਨੇ ਤੇ ਮੁਲਾਕਾਤਾਂ ਦੀ ਲੋੜ ਹੁੰਦੀ ਹੈ। ਰੈਨਬੋਲਟ ਦਾ ਕਹਿਣਾ ਹੈ ਕਿ ਬਿਹਤਰ ਜਾਗਰੂਕਤਾ ਤੇ ਸੰਚਾਰ ਰਣਨੀਤੀਆਂ ਮਹੱਤਵਪੂਰਨ ਹਨ ਤਾਂ ਜੋ ਵਿਦਿਆਰਥੀ ਜਾਣ ਸਕਣ ਕਿ ਨੈਲੋਕਸੋਨ ਸਿਖਲਾਈ ਕਦੋਂ ਤੇ ਕਿੱਥੇ ਉਪਲਬਧ ਹੈ। ਉਹਨਾਂ ਕਿਹਾ ਕਿ ਹਾਲ ਹੀ ਦੇ ਸਾਲਾਂ ਵਿੱਚ ਵਿਅਕਤੀਗਤ ਵਿਦਿਆਰਥੀ ਯੂਨੀਅਨਾਂ ਨੇ ਵੀ ਵਿਆਪਕ ਗਿਆਨ ਤੇ ਤਿਆਰੀ ਨੂੰ ਯਕੀਨੀ ਬਣਾਉਣ ਲਈ ਆਪਣੇ ਮੈਂਬਰਾਂ ਲਈ ਆਪਣੇ ਖੁਦ ਦੇ ਨਲੋਕਸੋਨ ਸਿਖਲਾਈ ਸੈਸ਼ਨ ਦੀ ਪੇਸ਼ਕਸ਼ ਕਰਨੀ ਸ਼ੁਰੂ ਕਰ ਦਿੱਤੀ। ਹਾਲਾਂਕਿ ਸਿਖਲਾਈ ਹੱਲ ਦਾ ਸਿਰਫ ਇੱਕ ਹਿੱਸਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਮਹੱਤਵਪੂਰਨ ਹੈ ਕਿ ਕੈਂਪਸ ਵਿੱਚ ਸਟਾਫ, ਫੈਕਲਟੀ ਤੇ ਹੋਰ ਜਵਾਬ ਦੇਣ ਵਾਲੇ ਵੀ ਐਮਰਜੈਂਸੀ ਦੌਰਾਨ ਚੰਗੀ ਤਰ੍ਹਾਂ ਜਾਣੂ ਹੋਣ। Vancouver Coastal Health Toward the Heart and BC Take Home Naloxone Program ਸਿਖਲਾਈ ਤੇ ਨਲੋਕਸੋਨ ਕਿੱਟਾਂ ਦੀ ਪੇਸ਼ਕਸ਼ ਕਰਦਾ ਹੈ। ਉਹਨਾਂ ਕਿਹਾ ਕਿ ਇਹ ਸਮਝਣਾ ਕਿ ਕੋਈ ਲਾਗਤ ਰੁਕਾਵਟ ਨਹੀਂ ਹੈ, ਸਿਖਲਾਈ ਤੱਕ ਪਹੁੰਚ ਕਰਨ ਵਾਲੇ ਕਮਿਊਨਿਟੀ ਮੈਂਬਰਾਂ ਦੀ ਗਿਣਤੀ ਵੀ ਵਧਾਵੇਗੀ। ਟੁਵਰਡ ਦੀ ਹਾਰਟ ਦੁਆਰਾ BC ਸਰਕਾਰ ਦੇ ਨਾਲ ਸਾਂਝੇਦਾਰੀ ਦੇ ਵਿੱਚ ਦਿੱਤੀ ਗਈ ਸਿਖਲਾਈ ਮੁਫਤ ਹੈ ਤੇ ਜੇ ਤੁਸੀਂ ਇੱਕ ਫਾਰਮੇਸੀ ਤੋਂ ਇੱਕ ਮੁਫਤ ਨਲੋਕਸੋਨ ਕਿੱਟ ਲੈ ਸਕਦੇ ਹੋ। ਨੁਮਾਇੰਦ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਆਦਰਸ਼ਕ ਤੌਰ ਤੇ BC ਦੀਆਂ ਸਾਰੀਆਂ ਸੰਸਥਾਵਾਂ ਹਰ ਇਮਾਰਤ ਵਿੱਚ ਹਰੇਕ ਵਿਦਿਆਰਥੀ ਲਈ ਨਲੋਕਸੋਨ ਉਪਲਬਧ ਹੋਣਾ ਚਾਹੀਦਾ ਹੈ, ਕਿਉਂਕਿ ਵਿਦਿਆਰਥੀਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹ ਕਿਸੇ ਵੀ ਰੋਕਥਾਮਯੋਗ ਓਵਰਡੋਜ਼ ਜਾਂ ਡਰੱਗਜ਼ ਜ਼ਹਿਰ ਦੀ ਘਟਨਾ ਤੋਂ ਡਰੇ ਬਿਨਾਂ ਆਪਣੀ ਸਿੱਖਿਆ ਤੇ ਧਿਆਨ ਕੇਂਦਰਿਤ ਕਰ ਸਕਦੇ ਨੇ। ਉਹਨਾਂ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਜ਼ਹਿਰੀਲੀ ਦਵਾਈ ਦੀ ਸਪਲਾਈ ਅਲੱਗ-ਥਲੱਗ ਹੋ ਜਾਂਦੀ ਹੈ। ਪੋਸਟ ਸੈਕੰਡਰੀ ਪ੍ਰਸ਼ਾਸਨ ਇਹ ਸੁਨਿਸ਼ਚਿਤ ਕਰ ਸਕਦਾ ਹੈ ਕਿ ਕੈਂਪਸ ਤੋਂ ਬਾਹਰ ਨਿਯਮਤ ਤੌਰ ਤੇ ਵਰਤੇ ਜਾਣ ਵਾਲੇ life saving tools campus community ਦੇ ਹੱਥਾਂ ਤੱਕ ਆਪਣਾ ਰਸਤਾ ਬਣਾ ਲੈਂਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।